ਝੋਟੇ ਜਦੋਂ ਰੋਡ ਤੇ ਚੱਲਣੇ ਐ, ਕਮਾਈਆਂ ਕਰਨੀਆਂ ਐ, ਫਿਰ ਖਰਾਬ ਵੀ ਇੰਨਾ ਨਹੀਂ ਹੋਣਾ। ਪੈਰਾਂ 'ਚ ਚੱਪਲਾਂ, ਉੱਤੋਂ ਸੇਫਟੀ ਐਡੀ ਤਕੜੇ ਮਕੈਨਿਕ। ਆਹ ਢੋਲ ਉਹੀ ਤਾਂ ਨਹੀਂ ਜਿਹੜੀ ਉਹ ਕੁੜੀ ਨੇ ਮਾਰ ਕੇ ਆਪਦਾ ਘਰ ਵਾਲਾ ਲੱਭਿਆ ਸੀ? ਇਹ ਕੋਈ
ਸਾਡੀ ਕੰਪਨੀ ਨੇ ਇਹੋ ਸਿਖਾਇਆ ਵਾ, ਤੁਸੀਂ ਬੰਦੇ ਦਾ ਨਹੀਂ ਪੁੱਛਣਾ, ਗੱਡੀ ਦਾ ਵੀ ਪੁੱਛਣਾ।
ਆ ਜਾਂਦਾ ਜੰਦੂਰ ਦਾ ਝੋਟਾ। ਟੈਂ ਟੈਂ ਟੈਂ। ਭਾਜੀ, ਇੱਕ ਵਾਰੀ ਮੁੱਛਾਂ ਨੂੰ ਤਾਂ ਆ ਜੇ ਫਿਰ।
ਸਿੱਧੂ ਮੂਸੇਵਾਲੇ ਦਾ ਸਾਰਾ ਪਰਿਵਾਰ ਸਾਡੇ ਪਿੰਡ ਹੀ ਬੈਠਾ ਹੈ।
ਇਹ ਤਗੜੇ ਤਗੜੇ ਬੰਦੇ ਰੱਖੀ ਦੇ ਨਾ ਅਸੀਂ ਵਲੌਗਾਂ ਦੇ ਵਿੱਚ। ਹੁਣ ਆ ਭਰਾਵਾ ਧਰਨ ਪਵਾਲੀ ਕਿਤੇ ਬਾਅਦ ਚ।
ਨਹੀਂ, ਪਿਆਰ ਨਾਲ।
ਕੋਚ ਸਾਹਿਬ ਮੂਹਰਿਓਂ ਲੱਗੇ ਆ।
ਉਹ ਸਾਹਿਬ ਬੁਰੇ ਹੋਣ ਲੱਗਿਆ ਤੂੰ ਕੋ ਸਾਹਿਬ ਦੀ ਉਹ ਗੱਲ ਹੋ ਜੇ ਕਿਤੇ। ਛੱਡਣ ਗਿਆ ਮੈਨੂੰ ਰਾਹ 'ਚ ਤੇਲ ਮੁੱਕ ਗਿਆ, ਧੱਕਾ ਲਾਉਂਦੇ ਜਾਈਏ ਬਾਅਦ ਚ। ਹਾਈ ਲੈਵਲ ਦੀਆਂ ਗੱਲਾਂ ਖੜੀਆਂ ਨਾ ਦੋ ਪਈ ਕਮਾ ਐਦਾਂ ਸਮਾਨ ਆਉਂਦਾ ਆਪਣਾ। ਕਿਸੇ ਹੋਰ ਬੰਦੇ ਇੱਕ ਮਗਰ ਲੱਗ ਕੇ ਦੇਖ ਕੇ ਉਹਦੇ ਕੰਨੀ ਆਪਦੀ ਲਾਈਫ ਨਾਲ ਸ਼ਿਕਵੇ ਨਾ ਕਰਿਆ ਕਰੋ। ਹਰ ਇੱਕ ਚੀਜ਼ ਨੂੰ ਟਾਈਮ ਲੱਗਦਾ ਹੈ। ਜਿਨ੍ਹਾਂ ਨੂੰ ਤੁਸੀਂ ਆਈਡਲ ਮੰਨਿਆ, ਜਿਨ੍ਹਾਂ ਨੂੰ ਕੁਝ ਮੰਨਦੇ ਹੋ, ਜਿਨ੍ਹਾਂ ਨੂੰ ਦੇਖਦੇ ਹੋ, ਉਹਨਾਂ ਨੇ ਵੀ ਪਹਿਲਾਂ ਸਟਰਗਲਾਂ ਕੀਤੀਆਂ ਨੇ, ਮਾੜੇ ਟਾਈਮ ਦੇਖੇ ਨੇ, ਮਾੜੇ ਦੌਰ ਦੇਖੇ ਨੇਗੇ, ਡਾਊਨਫਾਲ ਉਹਨਾਂ ਦੀ ਲਾਈਫ ਦੇ ਵਿੱਚ ਵੀ ਆਏ ਨੇ, ਹਨਾ। ਪਰ ਉਹਨਾਂ ਨੇ ਵੀ ਉਹ ਚੀਜ਼ਾਂ ਝੱਲੀਆਂ ਨੇ ਤੇ ਅੱਜ ਉਹ ਤੁਹਾਡਾ। ਦੇਖ ਦੇਖ ਪਤੰਦਰਾਂ ਦੇ ਮੂੰਹ ਤੇ ਕਿਵੇਂ ਸਮਾਈਲ ਆਈ ਐ ਇੰਨੇ ਸੋਹਣੇ ਬੱਦਲ ਦੇਖ ਕੇ। ਆਹ ਖੜੀ ਆਪਣੀ ਗੱਡੀ ਵਿਚਾਲੇ ਇੰਨੇ ਸੋਹਣੇ ਵਿਊ 'ਚ। ਇੱਥੇ ਖੜਨ ਦਾ ਰੀਜ਼ਨ ਇਹੀ ਹੈ, ਕਹਿੰਦੇ ਨਹੀਂ ਹੁੰਦੇ, ਕਹਿੰਦੇ ਸਿਆਣੇ ਕਹਿੰਦੇ ਕਾਹਲੀ ਮੂਹਰੇ ਟੋਈ ਟੋਏ, ਹਨਾ। ਤੇ ਜਿਹੜਾ ਕੰਮ ਜਦੋਂ ਹੋਣਾ ਉਹਨੂੰ ਉਦੋਂ ਹੀ ਹੋਣ ਦਿਆ ਕਰੋ। ਜਦੋਂ ਆਪਾਂ ਕਾਹਲੀਆਂ ਕਰਦੇ ਆ ਫਿਰ ਕੁਝ ਐਸਾ ਹੋ ਜਾਂਦਾਗਾ, ਕਿਉਂਕਿ ਰੱਬ ਨੇ ਆਪਦੀ ਕਰਨੀ, ਆਪਣੇ ਸੋਚੇ ਨਾਲ ਕੁਝ ਨਹੀਂ ਹੁੰਦਾ। ਉਹ ਪਈ ਐ ਸ਼ਾਵਟ ਥੱਲੇ, ਜਿਵੇਂ ਚਾਹ ਚ ਮੱਖੀ ਨਹੀਂ ਭਗਾ ਕੇ ਮਾਰਦੇ, ਐਦਾਂ ਮਾਰੀ ਭਗਾ ਕੇ। ਇੱਥੋਂ ਪਤਾ ਪਤਾ ਕੀ ਲੱਗਦਾ, ਲੋਕਾਂ ਨੂੰ ਲੱਗਣ ਲੱਗ ਗਿਆ ਕਿ ਚੀਮੇ ਦੇ ਬਲੌਗ ਚੱਲਣ ਲੱਗ ਗਏ, ਨਜ਼ਰਾਂ ਲੱਗਣ ਲੱਗ ਗਈਆਂ। ਤੁਸੀਂ ਇੱਕ ਚੀਜ਼ ਨੋਟ ਕੀਤੀ ਹੈ, ਕਿੰਨਾ ਟਾਈਮ ਹੋ ਗਿਆ ਮੇਰੀ ਗੱਡੀ ਨੂੰ ਕੁਝ ਨਹੀਂ ਹੋਇਆ। ਜਿੱਦੇ ਦਾ ਬਲੌਗ ਪਾਉਣ ਲੱਗਿਆ ਉਹਦੇ ਪਹਿਲਾਂ ਉਹਦੇ ਦੋ ਟਾਇਰ ਪਾੜੇ, ਜਿਹਦੇ ਐਕਸਪੈਂਡਰ ਟੁੱਟਿਆ, ਉਹਨੇ ਨੁਕਸਾਨ ਕਿੰਨਾ ਕੀਤਾ, ਦੋਨੇ ਟਾਇਰ ਪਾੜ ਗਏ, ਐਕਸਪੈਂਡਰ ਟੁੱਟ ਗਿਆ, ਬੋਲਟ ਸਾਰੇ ਗੁਟਕੇ ਨਵੇਂ ਪਾਏ, ਹਨਾ। ਤੇ ਅੱਜ ਆਪਣਾ ਭਰਾਵੋ ਸ਼ਾਵਰ ਟੁੱਟ ਗਈ ਹੈ ਤੇ ਨਾਲ ਹੀ ਉਹਦੇ ਆਪਣਾ ਪੀਟੀਓ ਟੁੱਟ ਗਿਆ, ਪੀਟੀਓ ਦੇ ਉੱਤੇ ਵੱਜੀ। ਐਦਾਂ ਹੀ ਹੁੰਦਾ ਫਿਰ। ਚਲੋ ਕੋਈ ਨਾ, ਕੋਈ ਜਿੰਨਾ ਮਰਜ਼ੀ ਸਿੱਟ ਲੇ, ਕਹਿੰਦੇ ਇੱਕ ਉਹ ਉੱਪਰ ਵਾਲਾ ਨਾ ਸਿੱਟੇ, ਇੱਕ ਬੰਦਾ ਆਪਣੀ ਜ਼ਿੰਦਗੀ ਤੋਂ ਆਪ ਨਾ ਹਾਰੇ। ਆ ਛੋਟੀਆਂ ਮੋਟੀਆਂ ਪ੍ਰੋਬਲਮਾਂ, ਬਾਕੀ ਇਹ ਝੋਟੇ ਜਦੋਂ ਰੋਡ ਤੇ ਚੱਲਣੇ ਐ, ਕਮਾਈਆਂ ਕਰਨੀਆਂ ਐ, ਫਿਰ ਖਰਾਬ ਵੀ ਇੰਨਾ ਨਹੀਂ ਹੋਣਾ। ਤੁਹਾਡੇ ਕੋਲੇ ਪਾਣੀ ਐਡਵਾਂਸ ਦੇ ਵਿੱਚ ਪੂਰਾ ਹੋਣਾ ਚਾਹੀਦਾ ਟਰੱਕ 'ਚ, ਕਿਉਂਕਿ ਇਹ ਜਿਹੜੀ ਮਸ਼ੀਨਰੀ ਹੈ, ਇਕੱਲੇ ਟਰੱਕ ਦੀ ਗੱਲ ਨਹੀਂ ਕਰਦਾ, ਚਾਹੇ ਛੋਟੀ ਗੱਡੀ ਹੈ ਚਾਹੇ ਜੋ ਵੀ ਹੈ, ਇਹ ਮਸ਼ੀਨਰੀ ਹੈ, ਪਤਾ ਨਹੀਂ ਕਿਹੜੇ ਵੇਲੇ ਕਿੱਥੇ ਕੀ ਗੱਲ ਹੋ ਜੇ। ਤੇ ਪਾਣੀ ਇਕੱਲਾ ਆਪਦੇ ਜੋਗਰਾ ਨਹੀਂ, ਪਾਣੀ ਐਡਵਾਂਸ ਅਲੱਗ ਤੋਂ ਵੀ ਰੱਖਿਆ ਕਰੋ। ਆਹ ਦੇਖੋ, ਆਹ ਤਾਂ ਹੈਗਾ ਮੇਰਾ ਪਾਣੀ, ਥੱਲੇ ਪੰਜ ਬੋਤਲਾਂ ਪਈਆਂ, ਇੱਕ ਆਹ ਬੋਤਲ ਪਈ ਆ, ਆਹ ਕਾਰਟਨ ਮੇਰੇ ਕੋਲੇ ਪੂਰਾ ਸੀਗਾ ਛੇ ਬੋਤਲਾਂ, ਇਹਦੇ ਵਿੱਚੋਂ ਸਿਰਫ ਹੁਣ ਦੋ ਬੋਤਲਾਂ ਰਹਿ ਗਈਆਂ, ਚਾਰ ਬੋਤਲਾਂ ਲੱਗ ਗਈਆਂ, ਹਨਾ। ਕੱਲ੍ਹ ਨੂੰ ਰੋਡ ਤੇ ਕਿਸੇ ਆਪਣੇ ਭਰਾ ਨੂੰ ਕੋਈ ਪ੍ਰੋਬਲਮ ਪੈਂਦੀ ਹੈ ਤਾਂ ਆਪਾਂ ਉੱਥੇ ਉਹਨੂੰ ਪਾਣੀ ਦੇ ਸਕੀਏ। ਪਾਣੀ ਬਿਨਾਂ ਕੁਝ ਵੀ ਨਹੀਂ ਹੈਗਾ। ਤੁਸੀਂ ਕੀ ਪਤਾ ਕੋਲੇ ਤੁਹਾਡੇ ਦੁਕਾਨ ਹੋਵੇ, ਪਤਾ ਨਹੀਂ ਕਿਹੜੇ ਰੋਡ ਤੇ ਤੁਹਾਡੀ ਗੱਡੀ ਨੂੰ ਕੁਝ ਹੋਵੇ, ਹਨਾ, ਇਹ ਕਿਸੇ ਨੂੰ ਨਹੀਂ ਪਤਾ। ਤਾਂ ਕਰਕੇ ਤੁਹਾਡੇ ਕੋਲੇ ਖਾਣ ਪੀਣ ਵਾਲੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ। ਖਾਣ ਪੀਣ ਵਾਲੀਆਂ ਚੀਜ਼ਾਂ ਵੀ ਕੀ ਹੋਣੀਆਂ ਚਾਹੀਦੀਆਂ? ਚੰਗੀਆਂ ਚੀਜ਼ਾਂ, ਫਰੂਟ ਹੋ ਗਏ, ਡਰਾਈ ਫਰੂਟ ਹੋ ਗਏ, ਵਿੱਚ ਕੌਫੀ ਰੱਖ ਲਓ ਹਨਾ, ਤੇ ਜਾਂ ਆਪਣੇ ਓਟਸ ਰੱਖ ਲਓ। ਜੇ ਕਈ ਵਾਰ ਦੁੱਧ ਤੁਹਾਡੇ ਕੋਲ ਫਰਿੱਜ ਹੈਗਾ ਤਾਂ ਦੁੱਧ ਐਡਵਾਂਸ ਦੇ ਵਿੱਚ ਰਹਿ ਜਾਂਦਾ ਹੁੰਦਾ ਗਾ, ਤੇ ਜਾਂ ਕੋਈ ਉੱਦਾਂ ਬਿਸਕਟ ਵਗੈਰਾ ਚੀਜ਼ਾਂ, ਇਦਾਂ ਦੀਆਂ ਚੀਜ਼ਾਂ ਰੱਖ ਲਓ ਹਨਾ। ਆਹ ਦੇਖੋ ਹੁਣ ਆਪਾਂ ਵੀ ਨਾਰ ਹੁਣੀ ਕੱਟਿਆ ਹੈਗਾ ਤੇ ਨਾਰ ਨੂਰ ਆਪਾਂ ਖਾਵਾਂਗੇ, ਇਹਦੇ ਨਾਲ ਕੀ ਹੈ ਮਾੜਾ ਮੋਟਾ ਆਧਾਰ ਹੋ ਜਾਊਗਾ। ਇਹ ਹੁਣ ਚੀਜ਼ਾਂ ਮੈਂ ਕਿਉਂ ਬਣਾਈਆਂ ਤੁਹਾਨੂੰ, ਜੇ ਤੁਸੀਂ ਭਾਈ ਖਾਂਦੇ ਹੋ ਤਲੀਆਂ ਚੀਜ਼ਾਂ ਜਾਂ ਮਿੱਠਾ ਲੈ ਕੇ ਰੱਖਦੇ ਹੋ, ਉਹਦੇ ਨਾਲ ਇੱਕ ਪ੍ਰੋਬਲਮ ਪੈਂਦੀ ਹੈ। ਕੀ ਪ੍ਰੋਬਲਮ ਪੈਂਦੀ ਹੈ? ਇਹ ਜਿਹੜੀ ਜੋਬ ਆ ਨਾ, ਇਹ ਸੀਟਿੰਗ ਜੋਬ ਹੈ। ਪਤਾ ਨਹੀਂ ਵੀਹ ਘੰਟੇ, ਪਤਾ ਨਹੀਂ ਬਾਈ ਘੰਟੇ, ਸੋਲਾਂ ਘੰਟੇ ਤੁਹਾਨੂੰ ਬੈਠੇ ਬੈਠੇ ਨੇ ਬਤਾਉਣੇ ਨੇ ਤੁਹਾਡੇ। ਉਹ ਜਿਹੜਾ ਮਿੱਠਾ ਗਾ, ਤਲੀਆਂ ਚੀਜ਼ਾਂ ਨੇ, ਪਹਿਲੀ ਗੱਲ ਤਾਂ ਉਹ ਪਚਦੀਆਂ ਨਹੀਂ ਹੈਗੀਆਂ, ਤੇ ਦੂਜੀ ਗੱਲ ਕੀ ਉਹਦੇ ਨਾਲ ਘੇਰ ਚੜ੍ਹਨ ਲੱਗ ਜਾਂਦੀ, ਗੱਡੀ ਚੱਲਦੀ ਨਹੀਂ ਹੈਗੀ। ਤੀਜੀ ਗੱਲ ਸਾਰਿਆਂ ਨਾਲੋਂ ਮੇਨ ਗੱਲ, ਆਪਣਾ ਸਰੀਰ ਖਰਾਬ ਹੁੰਦਾ। ਆਹ ਚੈੱਕ ਕਰੋ ਕਿੰਨੀ ਕਿੰਨੀ ਫੈਟ ਬਣਦੀ ਹੈ। ਪਹਿਲਾਂ ਮੈਂ ਵੀ ਬਹੁਤ ਖਾਂਦਾ ਸੀਗਾ, ਤੇ ਇਹਦੇ ਨਾਲ ਕੀ ਹੈ, ਫੈਟ ਬਣਦੀ ਹੈ, ਮੂਹਰੇ ਜਾ ਕੇ ਸਾਨੂੰ ਪ੍ਰੋਬਲਮਾਂ ਪੈਣਗੀਆਂ। ਇੱਕ ਵਾਰੀ ਫੈਟ ਬਣ ਗਈ, ਸਰੀਰ ਤੇ ਚਰਬੀ ਚੜ੍ਹ ਗਈ, ਬਾਅਦ ਚੋਂ ਤੁਹਾਡਾ ਸਰੀਰ ਗਲ ਜੂਗਾ। ਸਹੀ ਹੈ ਨਾ? ਪਰਸਨੈਲਿਟੀ ਬਹੁਤ ਵੱਡੀ ਚੀਜ਼ ਹੁੰਦੀ ਹੈ। ਲੈ ਗਈ ਹੈ ਸ਼ਰਮ ਇਹਨਾਂ ਦੀ, ਆਹ ਹੁਣ ਆਏ ਨੇ ਇਹਨਾਂ ਦੀ, ਲੈ ਗਈ ਹੈ ਸ਼ਰਮ। ਆਹ ਦੇਖ ਲਓ ਭਾਜੀ, ਸਵੇਰ ਦੇ ਮੈਨੂੰ ਬਿਠਾ ਰੱਖਿਆ, ਕੋਈ ਸ਼ਰਮ ਨਹੀਂ ਇਹਨਾਂ ਬੰਦਿਆਂ ਨੂੰ। ਬਲੌਗ 'ਚ ਫੁੱਲ ਬੇਇੱਜ਼ਤੀ ਕਰਨੀ ਹੈ ਇਹਦੀ ਬੰਦੇ ਦੀ, ਆਹ ਖਾਸ ਕਰਕੇ ਆ ਚਿੱਟੀ ਟੋਪੀ ਵਾਲੇ ਦੀ। ਪੈਰਾਂ 'ਚ ਚੱਪਲਾਂ, ਉੱਤੋਂ ਸੇਫਟੀ ਐਡੀ। ਤਕੜੇ ਮਕੈਨਿਕ, ਤਕੜੇ ਮਕੈਨਿਕ। ਆਹ ਸਮਾਈਲ ਦੇ ਦਿੰਦਾ ਸੋਹਣਾ ਮੁੰਡਾ। ਇਹ ਬੰਦੇ ਰਿਸਪੈਕਟਡ ਭਾਜੀ, ਵਧੀਆ ਸੀਨੀਅਰ, ਪੂਰੀ ਨੌਲੇਜ ਵਾਲੇ ਬੰਦੇ। ਬਾਕੀ ਤਾਂ ਬਸ ਉਦਾਂ ਹੀ ਟਾਈਮ ਪਾਸ, ਤੁਹਾਨੂੰ ਪਤਾ ਹੀ ਆ, ਦੋ ਚਾਰ ਹੁੰਦੇ ਹੀ ਨੇ ਇਦਾਂ ਦੇ। ਪੂਰੀ ਇਹਦਾ ਤਗੜਾ ਕੰਮ, ਲਾਈਟਾਂ ਲੂਟਾਂ ਹੈ, ਸੇਫਟੀ ਵਾਲਾ ਕੰਮ। ਆਹ ਢੋਲ ਉਹੀ ਤਾਂ ਨਹੀਂ ਜਿਹੜੀ ਉਹ ਕੁੜੀ ਨੇ ਮਾਰ ਕੇ ਆਪਦਾ ਘਰ ਵਾਲਾ ਲੱਭਿਆ ਸੀ? ਉਹ ਡਰਮ ਤਾਂ ਨਹੀਂ ਹੈਗਾ ਇਹ?
ਹੋਰ ਵੇਖਿਆ ਕਿ ਨਹੀਂ ਭਰਾ ਨੇ ਵੇਖਿਆ ਕਿ ਨਹੀਂ ਬੂਟ ਪਾਏ ਹੁਣ? ਚੈੱਕ ਕਰ,
ਕਿਤੇ ਇਰਾਦਾ ਹੋਵੇ ਵੀ ਚੀਮੇ ਨੂੰ ਦੱਬ ਕੇ ਉੱਥੇ ਛੱਡ ਦਾਂਗੇ ਹੈਂ।
ਚੈੱਕ ਕਰ ਹੁਣ ਪਿਆ ਚੈੱਕ ਕਰ।
ਹਾਂ, ਹੁਣ ਪਾਲੇ ਬੂਟ। ਸ਼ਰਮ ਉਹ ਗੱਲ ਆ ਵੀ ਬਿਨਾਂ ਬਿਨਾਂ ਕਿਸੇ ਬੇਇੱਜ਼ਤੀ ਕੀਤੇ ਬਿਨਾਂ ਤਾਂ ਕੋਈ ਕੰਮ ਕਰਨਾ ਨਹੀਂ।
ਇਹ ਹੀਰੋ
ਐਂ ਚੀਥਰੇ ਚੀਥਰੇ ਹੋ ਜਾਂਦੇ ਨੇ ਬਾਬੇ ਉਹ, ਐਂ ਚੀਥਰੇ ਚੀਥਰੇ। ਆ ਲੈ ਸੋਹਣਿਆ ਮੁੰਡਿਆ, ਕੰਮ ਜੀ ਧੇਲੇ ਦਾ ਨਹੀਂ ਕੀਤਾ, ਕੱਪੜੇ ਪਹਿਲਾਂ ਮੰਗਣ ਲੱਗ ਗਿਆ ਹੱਥ ਸਾਫ਼ ਕਰਨ ਨੂੰ।
ਰੱਖ ਇੱਥੇ, ਰੱਖ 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 ਇੱਥੇ। ਉਹ ਹੱਥ ਸਾਫ਼ ਨਹੀਂ ਬਹੂ, ਉਹ ਤੇਰੀ ਛਾਵੜ ਲਿਬੜੀ ਤੇ ਛਾਵੜ ਤੇ ਮੈਂ ਬਾਂਹ ਰੱਖਦਾ ਸੀ ਨਾ, ਉਹ ਫਿਰ ਕੱਪੜੇ ਸਾਰੇ ਗੰਦੇ ਹੁੰਦੇ ਸੀ, ਤੈਨੂੰ ਪਤਾ ਤਾਂ ਹੈਗਾ ਮੈਂ।
ਹਾਂ ਹਾਂ, ਗੱਲ ਤਾਂ ਲਿਬੜਨ ਦੀ ਹੈ ਨਾ, ਜਿੱਧਰ ਮਰਜ਼ੀ ਲਾ ਲਾ। ਸਵੇਰ ਦਾ ਬੰਦਾ ਭੁੱਖਾ ਭਾਣਾ ਬੈਠਿਆ ਹੋਵੇ, ਕੋਈ ਸੋਚ ਨਹੀਂ, ਕੋਈ ਫਿਕਰ ਨਹੀਂ।
ਤੇ ਜਦੋਂ ਤੇਰਾ ਹੈ ਹੀ ਵਰਤਿਆ
ਆ ਕੇ ਵੀ ਸਿਰਫ ਗੱਡੀ ਬਾਰੇ ਪੁੱਛਿਆ, ਇਹ ਨਹੀਂ ਪੁੱਛਿਆ ਵੀ ਵੀਰ ਕੁਝ ਖਾਧਾ, ਕੁਝ ਪੀਤਾ। ਵਰਤ ਵੀ ਬੰਦਾ ਚਾਹ ਚੂਹ ਤਾਂ ਪੁੱਛਦੀ ਹੈ, ਦੁੱਧ ਪੁੱਛਦਾ ਬੰਦਾ ਵੀ ਭਾਈ ਫਲ ਫਰੂਟ ਲਿਆਈਏ ਕੋਈ।
ਅਸੀਂ ਪੁੱਛਦੇ ਨਹੀਂ ਵੀਰ, ਸਾਡੀ ਕੰਪਨੀ ਨੇ ਇਹੋ ਸਿਖਾਇਆ ਵਾ, ਤੁਸੀਂ ਬੰਦੇ ਦਾ ਨਹੀਂ ਪੁੱਛਣਾ, ਗੱਡੀ ਦਾ ਵੀ ਪੁੱਛਣਾ।
ਅੱਛਾ ਅੱਛਾ, ਬੰਦਾ ਮਰਦਾ ਮਰ ਜੇ। ਨਹੀਂ, ਉਹ ਇਹ ਗੱਲ ਸੱਚੀਆਂ ਨੇ, ਉਹ ਪਿਆਰ ਪਿਊਰ ਵਾਲੀਆਂ ਨਾ ਸਿਰਫ ਵੀਰ ਗੱਲਾਂ ਹੀ ਰਹਿ ਗਈਆਂ ਅੱਜ ਕੱਲ।
ਬੰਦ ਕਰ ਦਾ ਭਰਾ।
ਤੂੰ ਭਰਾ, ਤੂੰ ਜਾਣ, ਕੋਈ ਨਹੀਂ ਇੱਥੇ ਕਿਸੇ ਦਾ ਭਰਾ
ਅੱਛਾ ਭਰਾਵਾ, ਜਿਹੜੇ ਜਾਣ ਕਹਿੰਦੇ ਨਾ ਉਹ ਜ਼ਿਆਦਾ ਮਾਰਦੇ ਸਗੋਂ, ਜਿਹੜੇ ਜਾਣ ਹੁੰਦੇ ਨਾ ਉਹ ਜ਼ਿਆਦਾ ਜ਼ਿਆਦਾ ਤੰਗ ਕਰਦੇ।
ਹੈ। ਹਾਂ, ਫਿਰ ਗਾਲ ਕੱਢ ਕੇ ਗੱਲ ਕਰਿਆ ਕਰੀਏ।
ਉਹ ਭਰਾਵਾ ਨਹੀਂ ਨਹੀਂ, ਜਾਣ ਕਹਿ ਕੇ ਮਾਰਦੇ ਬੰਦੇ ਨੂੰ।
ਹਾਂ ਜੰਟਿਆ ਓਏ, ਮੈਂ ਲਾਇਆ ਹਿਸਾਬ ਮਾ, ਜਿੱਦੇ ਮੈਂ ਬਲੌਗ ਪਾਉਣ ਲੱਗਿਆ ਨਾ, ਤੇਰੀ ਗੱਡੀ ਦਾ ਨੁਕਸਾਨ ਹੋਣ ਲੱਗ ਗਿਆ, ਨਜ਼ਰ ਲੱਗਣ ਲੱਗ ਗਈ ਲੋਕਾਂ ਦੀ।
ਹਾਂ ਵੀਰ, ਹਾਂ।
ਇੱਕ ਤਾਂ ਵੀ ਪੰਦਰਾਂ ਦੀ, ਇਹ ਚਾਲੀ ਹੈ,
ਕਿੰਨੇ ਵਾਲੀ ਆ ਇਹ? ਹਾਂ, ਚਾਲੀ ਵਾਲੀ ਆ।
ਸੋਲਾਂ ਦੀ ਤੇ ਪੰਦਰਾਂ ਦੀ ਇੱਕ
ਹੋਰ ਕਿੰਨੇ ਵਾਲੀ ਹੁੰਦੀ ਆ ਭਾਜੀ ਇੱਕ?
ਛੱਤੀ ਵਾਲੀ।
ਛੱਤੀ ਵਾਲੀ।
ਮੈਂ ਦੋ ਤਰ੍ਹਾਂ ਦੀਆਂ ਹੁੰਦੀਆਂ ਨੇ।
ਹਾਂ
ਨੋਟ ਆਊਟ ਕਰ ਲਿਆ ਕਰੋ, ਜਦੋਂ ਵੀ ਗੱਡੀ ਦਾ ਕੰਮ ਹੋਵੇ ਕੋਈ, ਕੋਲੇ ਖੜਨਾ, ਖਾਸ ਕਰਕੇ ਨਵੇਂ ਬੰਦਿਆਂ ਨੇ। ਐਦਾਂ ਹੀ ਕਹਿੰਦੇ ਹੁੰਦੇ ਨੇ ਵੀ ਕਿੱਦਾਂ ਪਤਾ ਲੱਗਦਾ, ਕਿੱਦਾਂ ਨੌਲੇਜ ਆਉਂਦੀ ਹੈ, ਐਦਾਂ ਆਉਂਦੀ ਹੈ।
ਹਾਂ, ਕੋਲੇ ਖੜੋ ਕਹਿੰਦੇ
ਆ ਇਹਨਾਂ ਆ ਜਿਹੜੇ ਚਪੈਂਜੀ ਬੰਦੇ ਨੇ ਨਾ, ਮਾੜਾ ਮੋਟਾ ਇਹਨਾਂ ਨੂੰ ਪੁੱਛ ਲਈਦਾ ਹੁੰਦਾ, ਇਹਨਾਂ ਦਾ ਵੀ ਮਾਣ ਇੱਜ਼ਤ ਵੱਧ ਜਾਂਦਾ ਹੁੰਦਾ ਹੈ। ਸਹੀ ਹੈ ਨਾ?
ਨਾਲੇ ਕਿ
ਬਾਨਾ ਪੰਦਰਾਂ ਚੱਲੂਗਾ।
ਭਾਈ ਚਾਬੀ ਵੀ ਹੋਣੀ ਆ ਪੰਦਰਾਂ
ਕੋਈ ਗੱਡੀ ਕੰਮ ਕੱਢੇ, ਗੱਡੀ ਦੇ ਕੋਲੇ ਖੜਨਾ, ਚੀਜ਼ਾਂ ਫੜਾਉਣੀਆਂ ਤੇ ਤਾਂ ਕਿ ਫਿਰ ਤੁਹਾਨੂੰ ਪਤਾ ਲੱਗ ਸਕੇ। ਉਹਨਾਂ ਨੂੰ ਪੁੱਛਦੇ ਰਹਿਣਾ। ਆਪਣੇ ਤਾਂ ਤੁਹਾਨੂੰ ਕਿਹਨੇ ਦੱਸਣਾ, ਤੁਹਾਡਾ ਹੱਕ ਬਣਦਾ ਤੁਸੀਂ ਉਹਨਾਂ ਨੂੰ ਪੁੱਛੋ ਵੀ ਭਾਈ ਇਹਨੂੰ ਕੀ ਕਹਿੰਦੇ ਨੇ, ਇਹ ਕਿੱਦਾਂ ਹੋ ਗਈ ਜਾਂ ਇਹਨੂੰ ਕਿੱਦਾਂ ਠੀਕ ਕਰ ਸਕਦੇ ਆ। ਸਹੀ ਹੈ ਨਾ? ਐਦਾਂ ਬੰਦੇ ਦੀ ਨੌਲੇਜ ਵੱਧਦੀ ਹੁੰਦੀ ਹੈ। ਤੇ ਐਦਾਂ ਹੀ ਰੋਡਾਂ ਦਾ ਹੁੰਦਾ ਗਾ, ਜਦੋਂ ਤੁਸੀਂ ਰੋਡਾਂ ਤੇ ਚੱਲੋਗੇ ਤੁਹਾਨੂੰ ਪਤਾ ਲੱਗੂ ਮੈਂ ਕਿਹੜੇ ਰੋਡ ਤੇ ਕਿੱਥੇ ਜਾ ਰਿਹਾ। ਜਦੋਂ ਕੋਈ ਨਾਲ ਤੁਸੀਂ ਪਹਿਲਾਂ ਤਲੀਮਾਂ ਤੇ ਚੜੋਗੇ ਬੰਦੇ ਨਾਲ, ਹਨਾ, ਗੱਡੀ ਦੇ ਟਰਾਇਲ ਤੇ ਚੜ੍ਹਦੇ ਹੋ, ਉਦੋਂ ਬੰਦੇ ਨੂੰ ਪੁੱਛਣਾ ਭਾਈ ਭਾਈ ਆਹ ਰੋਡ ਕਿੱਥੇ ਜਾਂਦਾ ਹੈ, ਹਨਾ, ਆਹ ਰੋਡ ਕਿੱਥੇ ਜਾ ਕੇ ਨਿਕਲੂਗਾ। ਐਦਾਂ ਬੰਦੇ ਨੂੰ ਪੁੱਛੋਗੇ, ਐਦਾਂ ਹੀ ਨੌਲੇਜ ਵੱਧਦੀਆਂ। ਹੋਰ ਇੱਥੇ ਕਾਪੀ ਖੋਲ ਕੇ ਸਾਨੂੰ ਕੋਈ ਨਹੀਂ ਸਮਝਾਉਣ ਲੱਗਿਆ। ਮੈਂ ਗੱਲ ਇਹ ਨਹੀਂ ਹੁੰਦੀ ਕਿ ਆਪਾਂ ਨੂੰ ਕਿੰਨਾ ਪਤਾ ਹੈ ਜਾਂ ਘੱਟ ਪਤਾ ਜਾਂ ਵੱਧ ਪਤਾ ਹੈ, ਹਨਾ, ਕਿੰਨੀ ਕੁ ਨੌਲੇਜ ਹੈ, ਪਰ ਜਿੰਨਾ ਕੁ ਪਤਾ ਹੈ ਉਹਨਾਂ ਕੁ ਬੰਦਿਆਂ ਨੂੰ ਦੱਸਣਾ ਚਾਹੀਦਾ। ਜਿਹੜੇ ਨਵੇਂ ਬੰਦੇ ਨੇ ਉਹਨਾਂ ਦੀ ਹੈਲਪ ਹੋ ਜਾਂਦੀ ਹੈ, ਕਿ ਨਹੀਂ?
ਨਹੀਂ ਨਹੀਂ, ਸਹੀ ਗੱਲ ਹੈ, ਹੈਲਪ ਤਾਂ ਤੂੰ ਬੜੀ ਕਰਦਾ ਹਾਂ।
ਹੈਂ,
ਤੇਰੇ ਤੋਂ ਕੰਮ ਇੱਕ ਹੀ ਜਾਂ ਹੈਲਪ ਲੈ ਲਓ ਤੇ ਜਾਂ ਦੇ ਦੋ।
ਤੂੰ ਗੱਲ ਕਿੱਧਰ ਨੂੰ ਗਈ ਤੇਰੀ?
ਉਹ ਭਰਾਵਾ ਹੈਲਪ ਹੈਲਪ ਤੂੰ ਵੀ ਉਹ ਗੱਲਾਂ ਕਰਨੇ ਚੱਲ ਸਹੀ ਹੈ ਭਰਾਵਾ,
ਉਹ ਨਹੀਂ ਯਾਰ, ਤੂੰ ਆਪ ਦੱਸ ਭਰਾਵਾ, ਜਿਹੜੇ ਇੰਡੀਆ ਤੋਂ ਆਉਂਦੇ ਨੇ, ਨਵੇਂ ਆਏ ਨੇ, ਜਿਹੜੇ ਨਵੇਂ ਟਰੱਕ ਤੇ ਚੜੇ ਨੇ, ਉਹਨਾਂ ਨੂੰ ਨਹੀਂ ਪਤਾ। ਅੱਜ ਕੱਲ ਕੌਣ ਦੱਸਦਾ ਯਾਰ, ਹੈ ਕਿ ਨਹੀਂ?
ਕੋਈ ਨਹੀਂ ਦੱਸਦਾ।
ਉਹ ਜਾਂਦਾ ਜਮਦੂਤ ਦਾ ਝੋਟਾ, ਟੈਂ ਟੈਂ ਟੈਂ। ਇਹ ਆ ਜਮਦੂਤ ਦਾ ਝੋਟਾ ਬਾਬਿਓ। ਵਲੌਗ ਦਾ ਕਿਹੜਾ ਟਾਈਟਲ ਰੱਖਾਂ ਦਾ ਦੱਸੀ ਮੈਨੂੰ ਭਾਜੀ।
ਇਹਦਾ ਤੈਨੂੰ ਪਤਾ ਹੋਣਾ ਚਾਹੀਦਾ।
ਮੈਂ ਨਾ ਇਹਨੂੰ ਵਲੌਗ ਦਿਖਾਇਆ ਹੋਣਾ, ਮੈਂ ਇਹਨੂੰ ਪੁੱਛਿਆ, ਮੈਂ ਤੂੰ ਮੈਨੂੰ ਦੱਸ ਵੀ ਉਹਦਾ ਟਾਈਟਲ ਕਿਹੜਾ ਰੱਖਾਂ, ਦੱਸ ਤਾਂ ਦੇ। ਦੱਸੀ ਮੈਨੂੰ, ਕਹਿੰਦਾ ਇਹ ਤੇਰਾ ਕੀ ਹੈਗਾ, ਕੀ ਹੈ ਮੇਰਾ ਇਹ
ਕੀ ਹੁੰਦਾ ਭਾਜੀ? ਕੀ ਹੁੰਦਾ ਭਾਜੀ ਦੱਸਿਓ?
ਕੀ ਹੁੰਦਾ ਭਾਜੀ? ਕਿੱਤੇ ਨੂੰ ਕੀ ਕਹਿੰਦੇ ਨੇ, ਕੀ ਹੁੰਦਾ? ਇਧਰ ਨੂੰ ਰੱਖ ਕੇ ਦੱਸੀ
ਪ੍ਰੋਫੈਸ਼ਨਲ ਪ੍ਰੋਫੈਸ਼ਨ ਤੇ ਕੀ ਉਹਨੂੰ ਕਹਿੰਦੇ ਆ?
ਕੀ ਹੁੰਦਾ? ਪ੍ਰੋਫੈਸ਼ਨਲ।
ਇਹ ਆਦੇ ਕੋਲੋਂ ਲਾ ਰਿਹਾ ਵਾ, ਮੈਂ ਇਦਾਂ ਦੀ ਕੋਈ ਗੱਲ ਨਹੀਂ ਕਹੀ ਭਰਾ ਤੈਨੂੰ।
ਹਾਂ, ਨਾ ਨਾ ਕਹੀ ਆ, ਹੁਣ ਦੁਬਾਰੇ ਕਹੀ ਆ ਤੂੰ।
ਨਹੀਂ ਨਹੀਂ,
ਭਾਜੀ ਇੱਕ ਵਾਰੀ ਮੁੱਛਾਂ ਨੂੰ ਤਾਂ ਆ ਜੇ ਫਿਰ ਪਤਾ ਲੱਗੇ। ਰਾਜਸਥਾਨੀ ਵਾਲੀ ਆ, ਕਿਹੜਾ ਏਰੀਆ ਸੀ?
ਪੰਜਾਬੀਆਂ ਵਾਲੀ ਆ ਯਾਰ।
ਪੰਜਾਬੀ ਵਾਲੀ। ਹਾਂ, ਪੰਜਾਬ ਦੇ ਆ ਨਾ ਤੁਸੀਂ। ਕਿਹੜਾ ਪਿੰਡ ਆਪਣਾ?
ਸਿੱਧੂ ਮੂਸੇਵਾਲੇ ਦਾ ਸਾਰਾ ਪਰਿਵਾਰ ਸਾਡੇ ਪਿੰਡ ਹੀ ਬੈਠਾ ਹੈ।
ਆ ਲੈ, ਕੀ ਬਾਤ ਆ, ਦੇਖਿਆ ਫਿਰ ਐ ਤਗੜੇ ਤਗੜੇ ਬੰਦੇ ਰੱਖੀ ਦੇ ਨਾ ਅਸੀਂ ਵਲੌਗਾਂ ਦੇ ਵਿੱਚ। ਤੇ ਏਰੀਆ ਦਾ ਪਿੰਡ ਦਾ ਨਾਮ ਬੋਲ ਦਿਓ ਭਾਜੀ ਮਾੜਾ ਜਿਹਾ।
ਸ਼ੱਕਰਪੁਰਾ, ਜਾਖਲ, ਜਾਖਲ ਸ਼ਹਿਰ, ਜਾਖਲ ਸ਼ਹਿਰ।
ਸ਼ੱਕਰਪੁਰਾ। ਜਿਹੜੇ ਜਿਹੜੇ ਸ਼ੱਕਰਪੁਰੇ ਵਾਲੇ ਹੈ, ਜਾਖਲ ਸ਼ਹਿਰ ਹੈ। ਤੇ ਆ ਤੂੰ ਚਪੈਂਜੀ ਜਾਂ ਕਿਹੜਾ?
ਮੈਂ ਤਾਂ ਤਰਨ ਤਰਨ ਦਾ ਵੀਰ।
ਜਿਹੜੇ ਵੀ ਤਰਨਤਾਰਨ ਤੇ ਜਾਖਲ ਸ਼ਹਿਰ ਦੇ ਹੈਗੇ ਨੇਗੇ, ਤੇ ਉਹ ਫਿਰ ਕਮੈਂਟਾਂ ਦੇ ਵਿੱਚ ਆ ਜਾਓ ਤੇ ਭਾਜੀ ਹੋਰਾਂ ਨੂੰ ਪਾਓ ਫਿਰ ਰਿਸਪੈਕਟ ਦਿਓ। ਬੰਦੇ ਮਿਹਨਤੀ ਦੇਖੋ ਲਿਬੜੇ ਹੋਏ ਹਨਾ। ਆਪਾਂ ਵੀ ਤੁਹਾਨੂੰ ਪਤਾ ਹੀ ਹੈ ਹਾਲਤ ਇਹਦੇ ਕਰਕੇ ਹੋਈ ਹੈ ਆਪਣੀ ਵੀ, ਇਹਨਾਂ ਕਰਕੇ ਹੋਈ ਹੈ ਖਾਸ ਕਰਕੇ।
ਹੂੰ ਉਹਨੇ ਉਹਨੇ ਜਦੋਂ ਦਿੱਤਾ ਤੇ ਟਾਇਰ ਥੱਲੇ ਸਿਰ ਦੇਣ ਲੱਗ ਜੂ ਪਤਾ।
ਸਵੇਰ ਦੇ ਆਏ ਨਹੀਂ ਹੈਗੇ ਪਤੰਦਰ ਦੇ, ਸਵੇਰ ਦੇ ਆਏ ਨਹੀਂ ਹੈਗੇ ਭਰਾਵਾ, ਇਹਨਾਂ ਨੇ ਬਹੁਤ ਦੁਖੀ ਕੀਤਾ ਮੈਨੂੰ।
ਕੀ ਕੀ ਤੈਨੂੰ ਕੀ ਕਰਨਾ ਪੈਣਾ?
ਮੈਨੂੰ ਗੇੜਨਾ ਪੈਣਾ ਵਾ।
ਹਾਂ, ਤੂੰ ਆ ਗਿਆ ਦਾਰਾ ਸਿੰਘ ਆ ਭਾਈ ਤਾਂ ਜੇ ਫਿਰ ਵੀ ਮਾੜੀ ਮੋਟੀ ਜਾਣਾ ਹੀ ਆ।
ਭਾਈ ਪਰੇ ਹੋ, ਪਰੇ ਤੈਨੂੰ ਮੈਂ ਗੇੜ ਕੇ ਵਿਖਾ।
ਆ ਗੱਲ ਇੱਜ਼ਤ ਤੇ ਆ ਗਈ ਹੁਣ। ਹੈਂ, ਕਿਉਂ ਨਾ ਭਰਾਵਾ ਧਰਨ ਪਵਾਲੀ ਕਿਤੇ ਬਾਅਦ ਚ ਪੰਪ ਦੇ ਚੱਕਰਾਂ 'ਚ।
ਇਹ ਪਿਆਰ ਨਾਲ, ਇਹ ਪੂਰੀ ਸੀ ਪਿਆਰ ਨਾਲ ਹੁੰਦਾ।
ਸਭ ਤੋਂ ਵੱਧ ਕਮੈਂਟ ਜਾਂਟੇ ਦੇ ਆਉਣੇ ਆ। ਜਾਂਟੇ ਨੂੰ ਹਰੇਕ ਨੇ ਕਹਿਣਾ ਵੀ ਭਰਾ ਤੂੰ ਵੀ ਕਰ ਸਟਾਰਟ, ਤੈਨੂੰ ਦੇਖਿਆ ਕਰੀਏ, ਜਿੰਨੀ ਰੌਣਕ ਤੂੰ ਲਾਉਣਾ। ਰਾਤ ਨੂੰ ਭਾਵੇਂ ਜਾ ਕੇ ਬਾਹਾਂ ਮਸਲਾ ਵੀ ਗੋਲਡੀ ਭਾਜੀ ਆ ਮਾੜਾ ਲਿਆਇਓ ਸਰੋਂ ਦਾ ਤੇਲ। ਪੰਪ ਪੰਪ ਮਹਿੰਗਾ ਪੈ ਜਾਂਦਾ, ਪੰਪ ਨੇ ਤਾਂ ਕਿੱਡਾ ਕੁਝ ਕਰਾ ਦਿੰਦਾ।
ਕੋਚ ਸਾਹਿਬ
ਉਹ ਸਭ
ਉਹ ਸਾਹਿਬ ਬੁਰੇ ਹੋਣ ਲੱਗਿਆ ਤੂੰ ਕੋ ਸਾਹਿਬ ਜੀ, ਉਹ ਗੱਲ ਨਾ ਹੋ ਜੇ ਕਿਤੇ।
ਮੂਹਰਿਓਂ ਲੱਗੇ ਆ।
ਕਹਾ ਤੇ ਇੱਥੇ ਠਾਹ ਹੋਣਾ ਮੂਤਰ ਮੂਤਰ ਪੈ।
ਆ ਫੜ, ਇਹਨੂੰ ਚੱਲੀ ਜਾਂਦੇ, ਇਹਨੂੰ ਚੱਲੀ ਜਾਂਦੇ।
ਹੱਥੀਂ ਕੰਮ ਕਰਨਾ ਪੈਂਦਾ, ਤੂੰ ਕਹ ਮਕੈਨਿਕ ਤਾਂ ਕਰਦੇ ਨਹੀਂ ਹੈਗੇ ਹੈਂ।
ਇਹ ਤਾਂ ਮਿਹਨਤਾਂ ਕਰਨੀਆਂ ਪੈਂਦੀਆਂ ਜੱਟੋ। ਆਹ ਬੰਦੇ ਤੇ ਦੇਖਿਆ ਸੀ, ਨਾਲੇ ਮੇਰਾ ਹੱਥ ਚੱਲਦਾ ਦੇਖੋ, ਨਾਲੇ ਇਹਦਾ ਦੇਖੋ। ਆ ਗੱਲਾਂ ਕਰਾ ਲਓ ਭੈਣ ਨੂੰ, ਉਹੀ ਗੱਲ ਹੋ ਗਈ, ਜਾਂਟਾ ਕੰਮ ਕਰਦਾ ਘੰਟਾ ਬਾਅਦ ਚੁਗਣ ਲਈ। ਸਪੈਸ਼ਲ ਇੰਡੀਆ ਤੋਂ ਮੰਗਾਈ ਆ ਆਪਣੇ। ਇਹ ਆ ਲੰਡੀ ਜੀਪ ਆਪਣੀ, ਉੱਤੇ ਲਾਇਆ ਝੰਡਾ ਤੇ ਪੁਲਿਸ ਸਟੇਸ਼ਨ ਵਾਲੀਆਂ ਲਾ ਕੇ ਲੱਟ ਲੁੱਟੂ। ਤੇ ਹੁਣ ਕੋ ਸਾਹਿਬ ਬੈਠਣ ਲੱਗੇ ਨੇ ਅੰਦਰ। ਯੇ ਬੇਬੀ ਹੈਂ, ਗੱਡੀ ਅੰਦਰ ਅੱਗੇ ਕਰ ਦਈਏ।
ਅੱਗੇ ਕਰ ਲਾ ਥੋੜੀ ਗੱਡੀ ਅੱਗੇ ਕਰ।
ਲੈ ਆ ਫੜ ਫਿਰ ਤੂੰ।
ਹੂੰ
ਹਾਂ, ਆ ਕੋ ਸਾਹਿਬ ਜੀ ਐਡਾ ਕਿਹੜਾ ਭਰਾ, ਆਪਾਂ ਸ਼ਿਮਲਾ ਘੁੰਮਣ ਚੱਲੇ ਆ ਨਾ। ਹੁਣ ਤੁਸੀਂ ਦੋ ਘੰਟੇ ਬਾਅਦ ਆਉਂਗੇ ਫਿਰ?
ਸਮਾਨ ਆਊਗਾ ਤਾਂ ਠੀਕ ਹੈ, ਨਹੀਂ ਜਾਣ ਕੇ ਤੈਨੂੰ ਕੋਈ ਨਾ ਕੋਈ ਲੈ ਜਾਊਗਾ।
ਪਤਾ ਗੱਲ ਕੀ ਆ, ਪਤਾ ਕੋਈ ਨਹੀਂ, ਉਧਰੋਂ ਮਕੈਨਿਕ ਤੇਰੇ ਆਇਆ ਨਾ ਕਰ ਜਾਣ ਕਿਸੇ ਵੇਲੇ ਹੁੰਦਾ।
ਹਾਂ, ਤੇ ਇਹ ਵੀ ਨਹੀਂ ਕੋਈ ਪਤਾ ਵੀ ਆਉਣ ਨਾ ਆਉਣ, ਸਵੇਰੇ ਆਉਣਾ
ਯਾਰ ਜੇ ਨਾ ਆਉਣਗੇ ਫਿਰ ਵੀਰ ਆਦਰ ਚੇਤੇ ਕਰੀ, ਭਾਵੇਂ ਤੈਨੂੰ ਮੋਟਰਸਾਈਕਲ ਤੇ ਲੈ ਕੇ ਜਾਵਾਂ, ਲੈ ਕੇ ਜਾਵਾਂ, ਤੇਲ ਭਾਵੇਂ ਮੁੱਕ ਹੀ ਜਾਵੇ।
ਆ। ਉਹ ਮੋਟਰਸਾਈਕਲ ਤੇ ਉਹਦੇ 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 ਭਾਜੀ ਮੈਨੂੰ ਮੋਟਰਸਾਈਕਲ ਤੇ ਲੈਣ ਆਇਆ, ਲੈ ਛੱਡਣ ਗਿਆ ਮੈਨੂੰ, ਰਾਹ 'ਚ ਤੇਲ ਮੁੱਕ ਗਿਆ, ਧੱਕਾ ਲਾਉਂਦੇ ਜਾਈਏ ਬਾਅਦ ਚ।
ਆ ਤੇਲ ਭਾਵੇਂ ਮੁੱਕ ਹੀ ਜਾਵੇ। ਤੂੰ ਸਰ ਰੇੜ ਕੇ ਖੜਿਆ ਮੈਂ।
ਹਾਂ, ਫੋਨ ਉਹੀ ਤਾਂ ਗੱਲ ਆ ਗਈ, ਮਾੜੀ ਤੇੜੀ ਗੱਲ
ਤੇ ਦੱਸਿਆ ਨੀ ਤੂੰ ਭੈਣ ਫੋਰਨ ਕੰਟਰੀ 'ਚ ਰਹਿੰਦੇ ਆ, ਮੈਂ ਕਿਹਾ ਉਹੀ ਗੱਲ ਹੈ।
ਉਹ ਮੁੰਡੇ ਨੇ ਨਾ ਲਾਇਸੈਂਸ ਪੁਰਾਣਾ ਵਾ, ਤੇ ਜਦੋਂ ਲਾਇਸੈਂਸ ਬਣਾਇਆ ਸੀ ਨਾ ਤੇ ਗਲੀਸ ਨੂੰ ਮੂੰਹ ਸਿਰ ਲਿਬੜੇ ਹੁੰਦੇ, ਗਲੀਸ ਕਰਦਾ ਰਿਹਾ
ਆ। ਹਾਂ ਹਾਂ ਹਾਂ, ਤੇਰੇ ਸਿਰੋਂ ਕਾਮਯਾਬ ਹੋਇਆ ਉਹ।
ਕਾਮਯਾਬ ਮੇਰੇ ਸਿਰੋਂ ਨਹੀਂ ਹੋਇਆ ਭਰਾਵਾ, ਮੈਂ ਤਾਂ ਉਹਨਾਂ ਦਾ ਪਾਸਪੋਰਟ ਨਹੀਂ ਆ।
ਨਾ ਹੁਣ ਮੈਂ ਚੱਲਾਂ ਫਿਰ, ਮੈਂ ਲੋਕ ਲਾਵਾਂ ਵਾਂ।
ਲੈ, ਤੂੰ ਕਿੱਥੇ ਚੱਲਣਾ ਭਰਾਵਾ? ਰੁਕ ਜਾ ਇੱਥੇ, ਤੈਨੂੰ ਲੈ ਜਾਂਗੇ, ਤੈਨੂੰ ਗੱਡੀ ਦੇ ਨਾਲ ਘੱਲਾਂਗੇ ਤੈਨੂੰ ਕਿਤੇ, ਸਭ ਕੁਝ ਕਰਾਂਗੇ ਤੇਰਾ, ਇੱਥੇ ਬਹਿ ਜਾ।
ਨਹੀਂ ਮਾਂ ਵੀ ਤੁਸੀਂ ਆਓਗੇ ਵਾਪਸ ਤਾਂ ਉਧਰੋਂ ਵੀ ਆ ਸਕਦੇ ਨੇ। ਤੁਸੀਂ ਆਓ ਫਿਰ, ਜੇ ਤੁਸੀਂ ਆਓਗੇ ਫਿਰ ਤਾਂ ਨਾਲ ਹੀ ਵਗ ਜਾਨਾ।
ਨਹੀਂ ਨਹੀਂ, ਆਣਾ ਤਾਂ ਇੱਧਰੋਂ ਹੀ ਪੈਣਾ ਹੁਣ।
ਆਉਂਗੇ ਪੱਕਾ ਤਾਂ ਸਵੇਰੇ ਵੀ ਹੋ ਸਕਦੀ ਹੈ ਗੱਲ,
ਨਹੀਂ ਤੇ ਸਮਾਨ ਆ ਗਿਆ ਫਿਰ ਤੇ ਆਵਾਂਗੇ ਪੱਕਾ, ਨਾ ਆਇਆ ਤਾਂ ਫਿਰ ਸਵੇਰੇ।
ਜੇ ਨਾ ਸਮਾਨ ਆਇਆ। ਹਾਂ, ਤਾਂ ਹੀ ਤਾਂ ਕਹਿਣਾ ਨਾ ਕਈ ਵਾਰ ਤੁਸੀਂ ਨਾ ਆਓ। ਇੱਕ ਮਿੰਟ ਮੈਂ ਚੱਕ ਲਾਂ ਲੋਕ ਲੂਕ ਲਾ ਦਾਂ ਮੈਂ। ਲੋ ਵੀ ਆਪਣੀ ਜਾਨੇ ਮਨ ਨੂੰ ਕਹਤਾ ਬਾਏ, ਹੁਣ ਆਵਾਂਗਾ ਆਪਾਂ ਦੁਬਾਰੇ। ਨਹੀਂ ਦੱਸ ਕੀ ਖਾਣਾ ਹੈ? ਹੁਕਮ ਕਰ।
ਲੈ ਆ ਉੱਥੋਂ ਪਨੀਰ ਵਾਲੇ ਪਕੌੜੇ ਲੈ ਆ,
ਭਾਜੀ ਕੀ ਖਾਣਾ ਹੈ?
ਹਾਂ, ਨਾਲ ਅੱਜ ਜੋ ਮਰਜ਼ੀ ਖਾ।
ਹਾਂ
ਹੁਣ ਟਾਈਮ ਹੋ ਗਿਆ, ਹੁਣ ਕੀ ਖਾਣਾ ਪੀਣਾ ਵਾਸਤੇ।
ਬ੍ਰੈਡ ਪਕੌੜੇ ਲੈ ਆ। ਹਾਂ ਹਾਂ, ਬ੍ਰੈਡ ਪਕੌੜੇ ਲੈ ਆ, ਪਨੀਰ ਵਾਲੇ ਪਕੌੜੇ ਲੈ ਆ।
ਅੱਛਾ ਸਹੀ ਹੈ, ਖਾਣੇ ਆ ਫਿਰ ਪਕੌੜੇ ਖਾਣੇ ਆ, ਰੋਕ ਲਈ ਯਾਰ ਵੇਖੀ ਉੱਥੇ ਖਾ ਲਾਂਗੇ।
ਆਹ ਕਿਹੜੀ ਕੰਪਨੀ ਦੀ ਗੱਡੀ ਆ ਆਪਣੀ ਦੀ ਲੱਗਦੀ ਮੈਨੂੰ।
ਕੈਪਚਰ ਕਰੀਏ, ਉਹਦੇ ਕੀ ਉਹ ਲੱਗ ਰਿਹਾ ਐ ਜਾ ਕੇ ਓਏ, ਉਹ ਦੇਖੋ ਖਾਈ ਜਾਂਦਾ। ਆਏ ਚੋਰੀਆਂ ਫੜ ਲਈਦੀ ਆ, ਐ ਚੋਰੀਆਂ ਫੜ ਲਈਦੀ ਆ।
ਹਾਂ, ਆਂਦੇ ਆਂਦੇ ਹਾਂ, ਪਹਿਲੇ ਗੁਲਾਬ ਜਾਮੁਨ ਖਾ ਲਿਆ ਉੱਥੇ।
ਪਹਿਲਾਂ ਆਪ ਖਾ ਪੀ ਕੇ ਫੇਰ ਆਊਗਾ।
ਹਾਂ ਹਾਂ,
ਦੇਖ ਇਹੀ ਤਾਂ ਗੱਲ ਹੈ, ਅਗਲੇ ਨੇ ਫਿਰ ਕਿਰਾਇਆ ਵੀ ਲੈਣਾ ਜਾਣ ਦਾ। ਲਓ ਜੀ,
ਇਹਦੀ ਲਿਆ ਨੇਰੀ ਘੰਟੇ ਦੀ।
ਇਹਦੀ ਇਹਦੀ ਨਹੀਂ ਆ ਰਹੀ ਹੈ ਇਹਦੀ।
ਨੇਰੀ ਉਧਰ ਆ ਗਈ ਆ, ਆ ਗਈ, ਆ ਗਈ ਨੇਰੀ।
ਜਿਹਨੇ ਚਾਹ ਜਿੰਦਾ ਚਾਹ ਦਿੰਦਾ।
ਆ ਗਿਆ ਪਕੌੜੇ ਵੀ ਆ ਗਿਆ,
ਉਧਰ ਭਲਾ ਕੀ ਆ? ਨਵੀਦ ਉਧਰ ਤੁਰ ਪਏ, ਨਵੀਦ ਹੋਣੀ।
ਉਹ ਆਉਣ ਲੱਗੇ ਨੇ।
ਮੈਂ ਤੁਰਦੇ
ਆਉਣ ਲੱਗੇ ਨੇ ਉਹ।
ਚੱਲੇ
ਅਜੇ ਉਹ ਕਹਿੰਦਾ ਉਰੇ ਆਪਾਂ ਇੰਨੇ ਚਾਹ ਪੀ ਲੈਨੇ, ਮੈਂ ਕਹਿਣਾ ਇਹਨਾਂ ਨੂੰ ਆ ਜਾਣਗੇ ਉਹ। ਕਿਉਂ, ਕੀ ਖਿਆਲ ਹੈ?
ਹੈਂ, ਇੱਥੇ ਖੜ ਜੀਏ।
ਕੀ ਖਿਆਲ ਹੈ? ਇੱਥੇ ਹੀ ਖੜ ਜਾਓ ਦੋ ਮਿੰਟ, ਚਾਹ ਚੂ ਪੀ ਲਓ। ਐਦਾਂ ਮੇਰਾ ਹਾਈ ਲੈਵਲ ਦੀਆਂ ਗੱਲਾਂ ਖੜੀਆਂ ਨਾ ਦੋ ਪਿਕਵਾਂ, ਐਦਾਂ ਸਮਾਨ ਆਉਂਦਾ ਆਪਣਾ। ਸ਼ਰਮਾ ਸਾਹਿਬ, ਕੀ ਹਾਲ ਚਾਲ ਨੇ? ਠੀਕ ਹੋ?
ਇਹ ਜਾਨ ਬੋਲਤਾ
ਬੜਾ ਛੇਤੀ ਆਇਆ ਪਤਾ ਕਿਹੜੀ ਕਿਹੜੀ ਸਪੀਡ ਤੇ ਆਇਆ ਤੂੰ?
ਨਹੀਂ ਯਾਰ ਭਰਾ, ਹੁਣ ਦੇਖ
ਹਾਏ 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 ਹਾਏ, ਸ਼ਰਮਾ ਫਸ ਗਈ ਹੁਣ, ਸ਼ਰਮਾ ਫਸ ਗਈ ਓ ਬੱਲੇ, ਸ਼ਰਮਾ ਸ਼ਰਮਾ।
ਨਾ ਇਹਨੂੰ ਪੁੱਛ ਕੇ ਸਪੀਡ ਕਿਹੜੀ ਤੇ ਆਇਆ ਤੂੰ ਭਰਾ, ਇੰਨੀ ਤੇਜ਼ ਤੂੰ?
ਭਾਈ ਯਾਰ ਗੱਲ ਪਤਾ ਕੀ ਹੈ ਨਾ, ਹੁਣ ਦੇਖ ਇਹ ਕਦੇ ਟਾਇਰ ਕਦੇ ਉਹ ਟਰੱਕ ਕੱਟਣਾ ਤੇ ਕਦੇ ਕੁਛ ਕਦੇ ਕੁਛ।
ਹਾਂ
ਭਾਈ ਮੈਂ ਇੱਕ ਘੰਟਾ ਤਰਲੇ ਪਾਏ ਇਹਨਾਂ ਦੇ, ਇੱਕ ਘੰਟਾ ਹੁਣ ਇਹ ਆ ਕੇ ਰਾਜੀ ਨਹੀਂ ਬਾਈ।
ਹਾਂ ਹਾਂ ਸਹੀ ਹੈ। ਹਾਂ,
ਤੇ ਫਿਰ
ਕੀ ਕਹਿਣਾ ਚਾਹਣਾ ਇਸ ਟਰਾਂਸਪੋਰਟ ਬਾਰੇ ਜਾਂ ਇਸ ਦੁਬਈ ਬਾਰੇ?
ਕਹਿਣਾ ਕੁਛ ਨਹੀਂ ਜਾਂਦਾ, ਮੈਂ ਨਹੀਂ ਚਾਹੁੰਦਾ ਮੇਰੇ ਮੂੰਹ ਕੁਛ ਵਧੀਆ ਨਿਕਲੇ।
ਕੀ
ਤੂੰ ਭਰਾ ਮੇਰਾ ਫੋਨ ਪਾਸੇ ਲਾਇਆ ਕਿਤੇ, ਸ਼ਰਮੇ ਨਾਲ ਗੱਲਾਂ ਬਾਤਾਂ ਕਰਨੀਆਂ।
ਇਹਦਾ ਵਿਊ ਕੀ ਦੇਣਾ ਚਾਹਣਾ ਦੁਬਈ ਬਾਰੇ? ਵਿਊ ਦੀ ਕੀ ਦੇਣਾ ਚਾਹਣਾ ਤੂੰ? ਹੈਂ, ਬਸ ਤੁਸੀਂ ਸਮਝ ਗਏ, ਸਮਝ ਗਏ ਤੁਸੀਂ, ਸਮਝ ਗਏ।
ਤੂੰ ਪਰੇ ਜਾ ਇਹ ਭਰਾਵਾ, ਗੱਲਬਾਤ ਕੋਈ ਕਰਨੀ।
ਮੈਂ ਕੀ ਸਮਝ
ਬਸ ਮੂੰਹ ਤੇ ਚੁੱਪ ਹੈ ਇਹਨਾਂ ਦੇ। ਸਮਾਨ ਸਮੂਨ ਕਰਕੇ ਫਿੱਟ, ਬਸ ਘੰਟੇ ਦਾ ਰਹਿ ਗਿਆ ਕੰਮ ਤੇ ਫਿਰ ਆਪਾਂ ਪਾਵਾਂਗੇ ਚਾਲੇ ਲੰਮੇ ਰੂਟਾਂ ਨੂੰ। ਹੁਣ ਆਪਾਂ ਆ ਗਏ ਇੱਥੇ ਤੇ ਤਿਆਰੀ ਇਹ ਕਰੀ ਜਾਂਦੇ ਨੇ ਸਾਰੀ, ਸਾਰਾ ਪਾਈ ਜਾਂਦੇ ਨੇ ਸਮਾਨ ਜੋ ਜੋ ਚਾਹੀਦਾ ਇਹਨਾਂ ਨੂੰ। ਉੱਚੀ ਵੀ ਕਿਵੇਂ ਕਰਾਂ ਸਟਾਰਟ?
ਉੱਥੇ ਲੈ ਜਾ ਪੈਪਾਂ ਵਾਲੇ ਤੋਂ ਬੋਲੀ ਗੱਡੀ ਸੱਦ ਲਾਂਗੇ ਇੰਨੀ ਮੈਂ ਕਿੰਨਾ।
ਲਓ ਜੀ ਦੇਖੋ ਉਹ ਸ਼ੀਸ਼ੇ ਦਾ ਕੀ ਹਾਲ ਹੋ ਰਿਹਾ ਯਾਰ। ਇਦਾਂ ਹੀ ਆ ਫਿਰ ਜਦੋਂ ਹੁਣ ਬ੍ਰੇਕ ਡਾਊਨ ਹੁੰਦੀ ਹੈ ਗੱਡੀ, ਏਦਾਂ ਹੀ ਬੰਦਾ ਹੁੰਦਾ ਇਨਸਾਨ, ਜਦੋਂ ਮਿਹਨਤ ਕਰਨੋਂ ਹਟ ਜਾਂਦਾ ਨਾ, ਉਹ ਆ ਚੁੱਪ ਕਰਕੇ ਬਹਿ ਜਾਂਦਾ, ਫਿਰ ਉਹਦੇ ਨਾਲ ਵੀ ਇਦਾਂ ਹੀ ਬਣਦੀ ਉਹਦੀ ਜ਼ਿੰਦਗੀ, ਇਦਾਂ ਗੰਦ ਨਾਲ ਰੇਤੇ ਨਾਲ ਭਰ ਜਾਂਦੀ ਹੈ। ਦੇਖੋ ਸਹੀ ਆ, ਠੀਕ ਹੈ ਨਾ? ਕੀ ਹੋ ਗਿਆ? ਆਪਣੀ ਗੱਲ ਵਿਚਾਲੇ ਰਹਿ ਗਈ। ਜ਼ਿੰਦਗੀ ਹੈ ਨਾ ਜਿਹੜੀ, ਜ਼ਿੰਦਗੀ ਜਿੰਨਾ ਟਾਈਮ ਚੱਲਦੀ ਰਹੇ, ਜਿੰਨਾ ਟਾਈਮ ਤੁਸੀਂ ਮਿਹਨਤ ਕਰਦੇ ਹੋ ਓਨਾ ਟਾਈਮ ਸਹੀ ਰਹਿੰਦੀ ਹੈ। ਜੋ ਤੁਸੀਂ ਜਿੱਦਾਂ ਹੁਣ ਗੱਡੀ ਖੜ ਗਈ, ਤੁਹਾਨੂੰ ਦਿਖਾਇਆ ਵੀ ਰੇਤੇ ਨਾਲ ਭਰ ਗਈ ਹੈ, ਕੀ ਇਹਦਾ ਹਾਲ ਹੋ ਗਿਆ ਹਨਾ। ਐਦਾਂ ਹੀ ਆਪਣੀ ਜ਼ਿੰਦਗੀ ਹੈ, ਜਦੋਂ ਆਪਾਂ ਖੜ ਜਾਂਦੇ ਹਾਂ, ਮਿਹਨਤ ਨਹੀਂ ਕਰਦੇ ਹੈਗੇ ਇੱਕ ਥਾਂ ਤੇ, ਉਹ ਗੱਲ ਵੀ ਖਾ ਲਿਆ ਪੀ ਲਿਆ, ਰੀਲਾਂ ਦੇਖ ਲਈਆਂ ਹਨਾ, ਟਾਈਮ ਪਾਸ ਕਰ ਲਿਆ, ਫਿਰ ਆਪਣੀ ਜ਼ਿੰਦਗੀ ਐਦਾਂ ਰੇਤੇ ਨਾਲ ਗੰਦ ਨਾਲ ਭਰ ਜਾਂਦੀ ਹੈ। ਤੇ ਬਾਅਦ ਚੋਂ ਫਿਰ ਉਹਨੂੰ ਸਾਫ਼ ਕਰਨਾ, ਪਹਿਲਾਂ ਵਰਗੀ ਗੱਲ ਸਾਫ਼ ਤਾਂ ਕਰ ਲਾਂਗੇ ਆਪਾਂ ਹਨਾ, ਪਹਿਲਾਂ ਵਰਗੀ ਗੱਲ ਨਹੀਂ ਬਣਦੀ ਹੈਗੀ। ਸਹੀ ਹੈ ਨਾ? ਇਸੇ ਕਰਕੇ ਮਿਹਨਤ ਜਾਰੀ ਰੱਖਿਆ ਕਰੋ, ਸ਼ੱਕ ਨਾ ਹੋਵੋ, ਕਾਮਯਾਬ ਹੁੰਨੇ ਹੋ ਨਹੀਂ ਹੁੰਨੇ ਹੋ ਹਨਾ। ਅੱਜ ਕਾਮਯਾਬੀ ਬੇਸ਼ੱਕ ਨਹੀਂ ਹੈਗੀ, ਕਿਸੇ ਹੋਰ ਬੰਦੇ ਇੱਕ ਮਗਰ ਲੱਗ ਕੇ ਦੇਖ ਕੇ ਉਹਦੇ ਕੰਨੀ ਆਪਦੀ ਲਾਈਫ ਨਾਲ ਸ਼ਿਕਵੇ ਨਾ ਕਰਿਆ ਕਰੋ। ਹਰ ਇੱਕ ਚੀਜ਼ ਨੂੰ ਟਾਈਮ ਲੱਗਦਾ। ਜਿਨ੍ਹਾਂ ਨੂੰ ਤੁਸੀਂ ਆਈਡਲ ਮੰਨਿਆ, ਜਿਨ੍ਹਾਂ ਨੂੰ ਕੁਝ ਮੰਨਦੇ ਹੋ, ਜਿਨ੍ਹਾਂ ਨੂੰ ਦੇਖਦੇ ਹੋ, ਉਹਨਾਂ ਨੇ ਵੀ ਪਹਿਲਾਂ ਸਟਰਗਲਾਂ ਕੀਤੀਆਂ ਨੇ, ਮਾੜੇ ਟਾਈਮ ਦੇਖੇ ਨੇ, ਮਾੜੇ ਦੌਰ ਦੇਖੇ ਨੇਗੇ, ਡਾਊਨਫਾਲ ਉਹਨਾਂ ਦੀ ਲਾਈਫ ਦੇ ਵਿੱਚ ਵੀ ਆਏ ਨੇ ਹਨਾ, ਪਰ ਉਹਨਾਂ ਨੇ ਵੀ ਉਹ ਚੀਜ਼ਾਂ ਝੱਲੀਆਂ ਨੇ। ਤੇ ਅੱਜ ਤੁਹਾਡਾ ਫਰਜ਼ ਬਣਦਾ ਕਿ ਤੁਸੀਂ ਵੀ ਝੱਲੋ ਤੇ ਫਿਰ ਹੀ ਅੱਗੇ ਜਾਓਗੇ। ਲੋ ਜੀ ਦੁਬਾਰੇ ਸਟਾਰਟ ਕਰਨ ਲੱਗੇ ਆ, ਬਾਬਾ ਮਿਹਰ ਕਰੀ। ਅਜੇ ਤੱਕ ਤਾਂ ਆਈ ਨਹੀਂ ਆਵਾਜ਼ ਬੰਦ ਕਰਨ ਬਾਰੇ। ਕਰਦੇ ਰੱਬਾ ਮਿਹਰ, ਦੋ ਦਿਨ ਹੋ ਗਏ। ਪਹਿਲਾਂ ਆਪਣਾ ਉਹਦੇ ਉਹ ਹੋ ਗਿਆ, ਐਕਸਪੈਂਡਰ ਟੁੱਟ ਗਿਆ, ਗੱਡੀ ਵੀ ਸਾਰੀ ਖਰਾਬ ਹੋ ਗਈ ਆ ਯਾਰ, ਸਾਰੀ ਸਾਫ਼ ਕਰਨੀ ਪਊ ਅੰਦਰੋਂ ਬਾਹਰੋਂ ਦੁਬਾਰੇ।
ਬੈਕ ਕਰ ਲਾ। ਨਹੀਂ, ਪੀਟੀਓ ਪੀਟੀਓ ਦੇਖੀ ਚਲਾ ਕੇ। ਲਓ ਜੀ, ਬਾਬੇ ਨੇ ਕਰਤੀ ਮੇਰ, ਗੱਡੀ ਤਾਂ ਚੱਲ ਪਈ ਹੈ। ਪੀਟੀਓ ਦੇਖੋ ਮੈਂ ਪੀਟੀਓ। ਅੱਛਾ, ਉੱਥੇ ਦੇਖਣਾ ਹੈ। ਅੱਛਾ ਅੱਛਾ, ਸਹੀ ਹੈ। ਕੰਡਾ ਆਪਣਾ ਹੋ ਗਿਆ, ਸਹੀ ਹੈ ਨਾ? ਤੇ ਮਾਲ ਹੋ ਗਿਆ ਸੀ ਆਪਣਾ ਬਾਨਵੇਂ ਟਨ, ਤੇ ਨੱਬੇ ਟਨ ਤੋਂ ਬਾਅਦ ਇਹ ਸਟੀਮਰ ਲੋਕ ਵਾਲੇ ਕੰਡਾ ਨਹੀਂ ਕਰਦੇ ਹੈਗੇ। ਫਿਰ ਹੁਣ ਆਪਾਂ ਦੋ ਟਨ ਵਾਪਸ ਕਢਾ ਕੇ ਆਏ ਆ, ਵਾਪਸ ਗਏ ਤੇ ਕੈਪਚਰ ਨਹੀਂ ਹੋਇਆ ਕਿਉਂਕਿ ਆਪਾਂ ਨੂੰ ਹੈਗੀ ਥੋੜੀ ਜਿਹੀ ਕਾਹਲੀ। ਤੁਹਾਨੂੰ ਦੱਸਣਾ ਵੀ ਜਿਹੜੀ ਆਪਣੀ ਪੈਪ ਆ ਮੇਨ ਯਾਰ ਪੀਟੀਓ ਵਾਲੀ, ਉਹ ਜੇ ਪਾਉਣ ਵਾਲੀ ਰਹਿੰਦੀ ਹੈ ਤੇ ਮਕੈਨਿਕ ਉੱਥੇ ਰਸਤੇ 'ਚ ਖੜੇ ਡਿੱਕੀ ਜਾਂਦੇ ਨੇ। ਭਾਜੀ ਆਪਣੇ ਸ਼ੀਸ਼ਿਆਂ ਤੇ ਵੀ ਨਹੀਂ ਕੱਪੜਾ ਮਾਰਿਆ। ਜਲਦੀ ਜਲਦੀ ਪਾਉਣੇ ਆ ਤਰਪਾਲ, ਉੱਥੇ ਪਹੁੰਚ ਗਏ, ਉੱਥੇ ਹੀ ਗੱਡੀ ਨੂੰ ਕਰਾਂਗੇ ਨਾਲੇ ਸਾਫ਼ ਤੇ ਪੈਪ ਉਹਨਾਂ ਤੋਂ ਪਵਾ ਕੇ ਫਿਰ ਆਪਾਂ ਪਾਵਾਂਗੇ ਚਾਲੇ। ਦੇਖ ਦੇਖ, ਹੱਥ ਮਾਰਦਾ ਵੀ ਛੇਤੀ ਆ ਜਾ ਜਿਵੇਂ, ਵੇਟ ਕਰ ਕਰ ਥੱਕ ਗਏ ਵਿਚਾਰੇ। ਲਓ ਜੀ, ਆਪਾਂ ਗੱਡੀ ਗੁੱਡੀ ਕਰ ਲਈ ਹੈ ਸਾਫ਼ ਤੇ ਪੈਪ ਵੀ ਮਕੈਨਿਕਾਂ ਨੇ ਬਸ ਪਾਈ ਦਿੱਤੀ, ਲਗਭਗ ਪਾਈ ਜਾਂਦੇ ਨੇ ਉਹ, ਦੋ ਮਿੰਟ ਦਾ ਰਹਿ ਗਿਆ ਕੰਮ। ਤੇ ਸਾਨੂੰ ਪਤਾ ਹੁਣ ਨਹਾ ਤਾਂ ਸਕਦੇ ਨਹੀਂ ਹੈਗੇ, ਹੁਣ ਆਪਾਂ ਨੂੰ ਗੱਡੀ ਕਰਕੇ ਆਉਣੀ ਪਊਗੀ ਖਾਲੀ। ਇਸ ਕਰਕੇ ਆਪਾਂ ਨੇ ਸਾਰਾ ਮੂੰਹ ਹੱਥ ਧੋ ਲਿਆ ਏ ਟੂ ਜ਼ੈਡ ਤੇ ਆਪਾਂ ਇਸ ਤੋਂ ਬਾਅਦ ਬਦਲ ਲੈਂਦੇ ਹਾਂ ਕੱਪੜੇ। ਕੱਪੜੇ ਕੁੱਪੜੇ ਬਦਲ ਕੇ ਤੇ ਫੇਰ ਕਰਕੇ ਆਉਣੇ ਗੱਡੀ ਖਾਲੀ। ਕੱਲ੍ਹ ਨੂੰ ਦੁਬਾਰੇ ਗਰਾਜ ਜਾਣਾ ਪਊਗਾ। ਇਹ ਕਹਿੰਦੇ ਇੱਕ ਵਾਰੀ ਉੱਥੇ ਜਾ ਕੇ ਚੈੱਕ ਕਰਾਉਣੀ ਪਊਗੀ, ਸਾਰੇ ਬੋਲਟ ਸਾਰੇ ਬੋਲਟ ਦੁਬਾਰਾ ਕਸਾਉਣੇ ਪੈਣਗੇ। ਇਸ ਕਰਕੇ ਤੇ ਹੁਣ ਆਪਾਂ ਨੂੰ ਦਿਓ ਇਜਾਜ਼ਤ, ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਓਕੇ, ਤੇ ਬਾਕੀ ਜਿਨ੍ਹਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਹਜੇ ਤੱਕ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਆਪਾਂ ਦੁਬਈ ਦੀਆਂ ਹਰ ਇੱਕ ਟੌਪਿਕ ਤੇ ਲੈ ਕੇ ਆਵਾਂਗੇ। ਬਾਕੀ ਜਿਹੜਾ ਤੁਹਾਨੂੰ ਟੌਪਿਕ ਚਾਹੀਦਾ, ਜਿਹੜੇ ਮੁੱਦੇ ਤੇ ਤੁਹਾਨੂੰ ਵੀਡੀਓ ਚਾਹੀਦੀ ਹੈ, ਉਹ ਮੈਨੂੰ ਕਮੈਂਟ ਕਰ ਦਿਓ ਤਾਂ ਕਿ ਮੈਂ ਅਗਲੀ ਵੀਡੀਓ ਦੇ ਵਿੱਚ ਉਹ ਟੌਪਿਕ ਲਿਆ ਸਕਾਂ। ਜੇ ਕੋਈ ਛੋਟੀ ਮੋਟੀ ਗੱਲ ਹੋਈ ਤਾਂ ਮੈਂ ਤੁਹਾਡੀ ਉਹਦੀ ਇਸੇ ਦੀ ਆਨਸਰ ਕਰ ਦੂੰਗਾ, ਸਹੀ ਹੈ ਨਾ? ਤੁਹਾਡੇ ਕਮੈਂਟ ਦੀ ਆਨਸਰ ਕਰ ਦੂੰਗਾ। ਪਰ ਜੇ ਕੋਈ ਟੌਪਿਕ ਵੱਡਾ ਹੋਇਆ ਤਾਂ ਮੈਂ ਵੀਡੀਓ ਦੇ ਵਿੱਚ ਪਾ ਦੂੰਗਾ, ਠੀਕ ਹੈ? ਬਾਕੀ ਲਾਈਕ ਕਰਿਓ, ਸ਼ੇਅਰ ਕਰਿਓ, ਜੇ ਚੰਗਾ ਲੱਗਿਆ ਤਾਂ ਕਰਿਓ, ਨਹੀਂ ਛੱਡ ਦਿਓ, ਸਹੀ ਹੈ ਨਾ? ਸਬਸਕ੍ਰਾਈਬ ਕਰ ਲਿਓ ਤਾਂ ਕਿ ਨਾਲ ਨਾਲ ਇੱਕ ਬੈਲ ਆਈਕਨ ਹੁੰਦੀ ਹੈ ਜਿਹੜੀ, ਉਹ ਵੀ ਦੱਬ ਲਿਓ, ਕਿਉਂਕਿ ਜਦੋਂ ਵੀ ਤੁਹਾਡੀ ਵੀਡੀਓ ਪਾਵਾਂ ਕੋਈ ਤਾਂ ਕਿ ਤੁਹਾਡੇ ਤੱਕ ਆ ਸਕੇ।